ਲੈ ਮੇਰਾ ਥਾ ਡੱਕਿਆ ਭੁੱਕੀ ਦਾ ਕਿਵੇਂ ਲੱਗਿਆ ਗਾ, ਦੇਖਦੇ ਆਂ ਕੀ ਕਰਦਾ, ਕਰਦੇ ਆਂ ਖਰੀ ਇਹਦੀ ਵੀ ਖਾਧੀ ਆ, ਖਾਧੀ ਆਪਣੀ।
बात तो सही है।
ਠੀਕ ਆ।
ਲਸਣ ਲਾਈ ਜਾਣਾ ਹੈ?
ਲਸਣ ਲਾਉਣੇ ਆ।
ਅੱਛਾ, ਫਿਰ ਇਹ ਲੋਗੜਾ ਲਸਣ ਇਹ ਖਾਣ ਵਾਸਤੇ ਆਪਦੇ ਕਿ ਵੇਚਣ ਵਾਸਤੇ ਲਾਉਣਾ ਇਹ ਤੂੰ?
ਲਸਣ ਬਾਈ ਆਪਾਂ ਕੁਛ ਤਾਂ ਆਪਦੇ ਘਰੇ ਰੱਖਾਂਗੇ, ਆਪਾਂ ਕੁਛ ਆਪਾਂ ਟਪਾ ਦਿਆਂਗੇ ਪਾਸੇ ਆਸੇ ਘਰਾਂ 'ਚ।
ਅੱਛਾ, ਉਹ ਵੇਚੇਗਾ।
ਠੀਕ ਆ ਨਾ ਗੱਲ? ਕੁਛ ਰਿਸ਼ਤੇ ਰੁਸ਼ਤੇਦਾਰਾਂ ਨੂੰ ਦੇ ਕੇ ਤੇ ਦੂਜੀ ਆਪਾਂ ਵੇਚ ਦਿਆਂਗੇ।
ਤੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਥਾਂ ਹੈ ਲੋਗੜਾ ਤੇਰਾ, ਤੇ ਆਪਾਂ ਅਨਾਉਂਸਮੈਂਟ ਵੀ ਕਰਾ ਨਾ ਦਈਏ ਪਿੰਡ 'ਚ, ਭਾਈ ਲੋਗੜ ਦੇ ਲਸਣ ਵਿਕਾਊ ਹੈਗੀ।
ਹਾਂ ਹਾਂ, ਜ਼ਰੂਰ ਜ਼ਰੂਰ।
ਆਪਾਂ ਇਹ ਕਰਾਂਗੇ ਫਿਰ, ਲਸਣ ਨਾ ਫਿਰ ਮੰਡੀ ਵੇਚ ਕੇ ਆਇਆ, ਭੁੱਚੋ ਮੰਡੀ, ਦੀਪੇ ਬਾਣੀਏ ਦੇ।
ਹਾਂ ਹਾਂ, ਦੀਪੇ।
बात तो सही है।
ਬਹੁਤ ਚੰਗਾ ਬੰਦਾ, ਸੇਠ ਦਾ ਬੱਠਲ ਜਿੱਡਾ ਦਿਲ ਹੈ।
ਜਮਾ ਜਮਾ, ਆਪਣੇ ਰੇਹ ਸਪਰੇ ਉੱਥੋਂ ਹੀ ਆਉਂਦੇ ਆ, ਤੈਨੂੰ ਪਤਾ।
ਹਾਂ, ਦੇਖ ਲੈ, ਬਹੁਤ ਚੰਗਾ, ਬਹੁਤ ਕਮਜ਼ੋਰ ਕਿਸਾਨ ਦੇ ਨਾਲ ਖੜਦਾ ਬਾਣੀਆ ਉਹ।
बात तो सही है।
ਤੂੰ ਵੀ ਨਾ ਲੋਗੜਾ ਪਤੰਦਰਾ ਪੁਰਾਣੇ ਮਾਡਲ ਐਂਟਰ ਟਰੈਕਟਰਾਂ ਨਾਲ ਦਾ ਮੈਂ ਲਾ ਲਿਆ। ਪਤੰਦਰਾ ਜਿਵੇਂ ਮੰਨ ਕੇ ਚੱਲ, ਜਿਵੇਂ ਜਿਵੇਂ ਦਿਨ ਚੜ੍ਹੀ ਜਾਂਦਾ, ਐਂਟਰ ਟਰੈਕਟਰ ਸੂਈ ਐ ਨਹੀਂ ਕਰੀ ਜਾਂਦਾ ਹੁੰਦਾ ਐ?
ਹਾਂ।
ਉਵੇਂ ਤੇਰਾ ਹਾਲ ਆ ਪਤੰਦਰਾ, ਜਿਵੇਂ ਤੇਰਾ ਸਰੀਰ ਬਣੀ ਜਾਂਦਾ, ਉਵੇਂ ਉਵੇਂ ਨਾ ਤੇਰੀ ਪੱਗ ਦੀ ਟੂਟੀ ਐ ਜਾਈ
ਜਾਂਦੀ ਹੈ, ਜਾਂਦੀ ਹੈ।
ਹੈਂ? ਹਾਂ, ਹੌਲੀ ਹੌਲੀ ਜਦੋਂ ਤੇਰਾ ਪੂਰਾ ਸਰੀਰ ਬਣਿਆ ਹੁੰਦਾ ਨਾ, ਉਦੋਂ ਤੇਰੀ ਪੱਗ ਦੀ ਟੂਟੀ ਐ ਕੰਨਾਂ ਦੀ ਸੇਧ ਹੋ ਜਾਂਦੀ ਐ।
ਹੁਣ ਕਿਹੜੇ ਪਾਸੇ ਆ ਇਸ ਵੇਲੇ?
ਹਾਂ, ਹੁਣ ਮੰਨ ਕੇ ਚੱਲ 80 ਕੁ ਤੇ ਸੂਈ ਆ, ਹਜੇ 100 ਤੇ ਤਾਂ ਨਹੀਂ ਹੋਈ ਲੋਗੜਾ, ਮੰਨ ਚ।
ਓਏ 92, 93 ਤੇ ਫਿਰਦੀ ਆ।
ਹਾਂ, ਹੁਣ ਤੇਰੀ ਲੱਗਦਾ ਵੀ ਚੱਕਰ ਤੇਰੇ ਖਾਸੇ ਅੱਗੇ ਨਾਲੋਂ ਗਰਮ ਹੋ ਗਿਆ, ਤੂੰ ਹੁਣ ਸੂਈ ਚੱਕ ਗਿਆ।
ਹਾਂ।
ਚੱਲ ਗਿਆ ਲੱਗਦਾ ਨਾ ਹੁਣ ਲਸਣ ਲੁਸਣ ਤੇ ਜ਼ੋਰ ਲੱਗ ਗਿਆ
ਪੂਰਾ ਤੇਰਾ। ਪਿਆ ਨਾ ਤੁੱਕੇ ਵਾਂਗੂ ਸਿੱਧਾ।
ਹਾਂ, ਤੇ ਐਂ ਕਰੀਂ ਵੀ ਇਹ ਮੈਨੂੰ ਵੀ ਰੱਖ ਦੀਂ ਗਾਂਹ ਨੂੰ। ਮੈਂ ਤੈਨੂੰ ਗੱਲ ਹੋਰ ਕਹਿੰਦਾ ਸੀ।
ਹਾਂ, ਬੋਲ।
ਆਪਾਂ ਕਮਲ ਦਿਆ ਮਾਰਿਆ ਵੇਚਣੀ ਕਾਹਤੋਂ ਐ ਇਹ? ਨਾ ਗਵਾਂਢੀਆਂ ਨੂੰ ਦਈਏ।
ਹਾਂ।
ਗਾਂਹ ਨੂੰ ਬੀ ਵਾਸਤੇ ਰੱਖ।
ਬੀ ਵਾਸਤੇ ਰੱਖ ਲਾਂਗੇ, ਵੇਚ ਲਾਂਗੇ।
ਗਾਹਾਂ ਵੇਚਾਂਗੇ।
ਤੇ ਫਿਰ ਆਪਾਂ ਬੁੱਕ ਕਰਾ ਲੈਣਗੇ ਲੋਕ ਆਪਾਂ ਤੋਂ, ਆਪਾਂ ਲੋਕਾਂ ਨੂੰ ਦੇ ਦਾਂਗੇ ਗਾਹਾਂ।
ਬੀ ਬਹੁਤ ਚੰਗਾ ਲੋਗੜਾ ਇਹ ਤੇਰਾ, ਹਨਾ?
ਹਾਂ ਹਾਂ, ਆਪਾਂ ਵੀ ਫੇਸਬੁੱਕ ਤੋਂ ਦੇਖ ਕੇ ਲਿਆਂਦਾ ਸੀ ਬਾਈ ਇਹ।
ਕਿ
ਸੁੱਖਿਆ, ਮਜ਼ਾਕ ਜਿਹਾ ਉਡਾਈ ਜਾਨਾ। ਇੱਕ ਤਾਂ ਸਰੀਰ ਨਹੀਂ ਬਣਿਆ ਤੇ ਤੈਨੂੰ ਆਉਂਦੀਆਂ ਚਹੇਡਾਂ।
ਲੋਗੜਾ, ਇੱਕ ਤਾਂ ਮੈਂ ਤੈਨੂੰ ਗੱਲ ਕਹਾਂ, ਉਹ ਗੁੱਸਾ ਤਾਂ ਤੂੰ ਮੇਰਾ ਕਰੀਂ ਨਾ।
ਅੱਛਾ।
ਜੇ ਗੁੱਸਾ ਕਰ ਵੀ ਲਵੇਂਗਾ, ਫਿਰ ਕਹਿਣਾ ਮੇਰੇ ਮੋਘੇ ਚ ਇੱਟ ਲਾ ਦੇਂਗਾ। ਖੁਸ਼ੀ ਨੂੰ ਮੱਥਾ ਮਾਰ, ਲੱਸਣ ਤਾ ਨੀ ਤੇਰੀ ਹੁੰਦੀ।